ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਤੇ ਗਿੱਦੜਬਾਹੇ ਦੇ ਬਿਲਕੁਲ ਇਹ ਨੇੜੇ ਰਹਿ ਜਾਂਦਾ ਹੈ। ਥਰਾਜ ਵਾਲੇ ਪਿੰਡ ਚੋਂ ਇਹ ਮੈਂ ਵੀਡੀਓ ਬਣਾ ਰਿਹਾ ਤੇ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਕਰਦੇ ਆ। ਮੱਝਾਂ ਦਾ ਵਪਾਰ ਪਹਿਲਾਂ ਕਰਦੇ ਸੀ, ਪਰ ਪਿਛਲੇ 5-4 ਸਾਲਾਂ ਤੋਂ ਇਹ ਗਾਵਾਂ ਦਾ ਵਪਾਰ ਬਾਈ ਹੋਰੀ ਕਰ ਰਹੇ ਆ। ਘਰ 'ਚ ਹਰ ਟਾਈਮ ਗਾਵਾਂ ਹੁੰਦੀਆਂ। ਸਬੱਬ ਅੱਜ ਬਣਿਆ, ਹਾਲਾਂਕਿ ਪਹਿਲਾਂ ਵੀ ਗੱਲ ਬਾਈ ਹੋਰਾਂ ਨਾਲ ਹੁੰਦੀ ਰਹੀ ਹੈ ਵੀਡੀਓ ਬਣਾਉਣ ਦਾ, ਕਈ ਵਾਰ ਕੋਈ ਅਣਜਲ ਦੀ ਖੇਡ ਹੁੰਦੀ ਹੈ, ਨਹੀਂ ਪਹੁੰਚ ਸਕੇ, ਪਰ ਅੱਜ ਤੁਹਾਨੂੰ ਮੈਂ ਪੰਜ ਨਗ ਇੱਥੇ ਦਿਖਾ ਦੂੰਗਾ। ਤਿੰਨ ਗਾਵਾਂ ਸੂਈਆਂ ਸਵਾਈਆਂ, ਦੋ ਗੱਭਣ ਹੈ। ਸੂਈਆਂ ਸਵਾਈਆਂ ਦੇ ਵਿੱਚੋਂ ਵੀ ਇੱਕ ਵੈੜ ਦੇ ਨਾਲ ਬੜੀ ਸੋਹਣੀ ਵੱਛੀ ਹੈ ਜਿਹੜੀ ਤੁਸੀਂ ਇਹ ਵੈੜ ਦੇਖ ਰਹੇ ਹੋ। ਬਾਕੀ ਜਿਹਨੇ ਵੀਡੀਓ ਦੇਖੀ ਜਾਂ ਪਸ਼ੂ ਖਰੀਦਣਾ ਹੈ, ਉਹਨੂੰ ਬੇਨਤੀ ਹੈ ਵੀ ਉਹ ਆ ਕੇ ਦੇਖੇ, ਆਪਦੀ ਤਸੱਲੀ ਕਰੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਇਸ ਗੱਭਣ ਤੋਂ ਕਰਾਂਗੇ, ਉਸ ਤੋਂ ਬਾਅਦ ਚ ਸੂਈਆਂ ਸਵਾਈਆਂ, ਲਾਸਟ ਉੱਤੇ ਫੇਰ ਇੱਕ ਗੱਭਣ ਤੁਹਾਨੂੰ ਵੈੜ ਦਿਖਾਊਂਗਾ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਗੁਰਤੇਜ ਸਿੰਘ ਬਾਈ ਜੀ, ਪਿੰਡ ਥਰਾਜ ਵਾਲਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਵਪਾਰ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਪਹਿਲਾਂ ਬਾਈ ਜੀ ਪਾਪਾ ਜੀ ਕਰਦੇ ਸੀ, ਹੁਣ ਅਸੀਂ ਕਰ ਰਹੇ ਹਾਂ।
ਤੁਸੀਂ ਗਾਵਾਂ ਵਾਲੇ ਪਾਸੇ ਫਿਰ ਹੁਣ ਆਏ ਹੋ, ਪਹਿਲਾਂ ਮੱਝਾਂ ਹੀ ਕਰਦੇ ਆਉਂਦੇ ਸੀ?
ਹਾਂ ਬਾਈ, ਪਹਿਲਾਂ ਗਾਵਾਂ ਮੱਝਾਂ ਦੋਨੇ ਹੀ ਲੈਂਦੇ ਸੀ, ਹੁਣ 3-4 ਸਾਲਾਂ ਤੋਂ ਬਸ ਕੱਲੀਆਂ ਗਾਵਾਂ ਹੀ ਲੈ ਰਹੇ ਹਾਂ।
ਗਾਵਾਂ ਜਿਵੇਂ ਮੈਂ ਅੱਜ ਦੇਖ ਰਿਹਾ, ਇਸੇ ਤਰ੍ਹਾਂ ਕੁਆਲਿਟੀ ਹੁੰਦੀ ਹੈ?
ਇਸੇ ਤਰ੍ਹਾਂ ਹੀ ਬਾਈ ਜੀ।
ਅੱਛਾ, ਕਿੰਨੇ ਕੁ ਨਗ ਹੋ ਜਾਂਦੇ ਆ ਸੀਜ਼ਨ ਜੋ ਠੰਡ ਦੇ ਟਾਈਮ?
ਸੀਜ਼ਨ 'ਚ ਤਾਂ ਬਾਈ 10 ਤੋਂ 15 ਨਗ ਹੁੰਦੇ ਆ, ਹੁਣ ਵੀ 7-8 ਗਾਵਾਂ ਹੁੰਦੀਆਂ ਹੀ ਹੁੰਦੀਆਂ ਬਾਈ ਜੀ। ਕੱਲ੍ਹ ਵੈੜਾਂ ਕੁਛ ਵੇਚ ਗਈਆਂ ਸੀਗੀਆਂ ਸ਼ਾਮ ਨੂੰ।
ਜਾਣੀ ਇੰਨੀਆਂ ਕੌਣ? ਅੱਛਾ, ਹੁਣ ਜਾਣੀ ਇੰਨੇ ਕੁ ਨਗ 5-7 ਤਾਂ ਖੜੇ ਰਹਿੰਦੇ।
ਹਾਂਜੀ ਬਾਈ ਜੀ। ਹਾਂ, 7-8 ਨਗ ਹੁੰਦੇ ਹੁੰਦੇ ਆ ਬਾਈ ਜੀ ਹਰ ਟਾਈਮ।
ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਗਾਂ ਤੋਂ।
ਹਾਂਜੀ ਬਾਈ ਜੀ।
ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂਗੀ ਵੀਰੇ, ਬਸ ਅੱਜ ਸਵੇਰ ਤਿਆਰੀ ਕੀਤੀ ਹੈ ਬਾਈ।
ਟਾਈਮ ਕਿੰਨਾ ਲੈ ਸਕਦੀ ਹੈ? ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਜੀ 1,10,000 ਰੁਪਏ ਵੈੜ ਦਾ।
ਖੋਲੀ ਵੀਰੇ ਨੂੰ।
ਤੋਰੀ
ਦੋਸਤੋ, 1,10,000 ਰੇਟ ਹੈ। ਮੈਂ ਪਹਿਲੀ ਵੀਡੀਓ ਬਣਾ ਰਿਹਾ, ਪਹਿਲੀ ਗਾਂ ਦੇਖ ਰਹੇ ਆ ਤੇ ਪਹਿਲੀ ਵਾਰੀ ਰੇਟ ਬਾਈ ਤੋਂ ਹੁਣ ਪੁੱਛਿਆ ਵੀਡੀਓ ਦੇ ਮਾਧਿਅਮ ਨਾਲ। ਮੈਨੂੰ ਇਹ ਲੱਗਾ ਵੀ ਰੇਟ ਬਾਈ ਨੇ ਬੜਾ ਨੇੜ ਤੇੜ ਵਾਲਾ ਹੀ ਕੀਤਾ ਹੈ। ਅਡਰ ਕੁਆਲਿਟੀ ਬੜੀ ਜ਼ਬਰਦਸਤ ਹੈ, ਬਰੀਕੀਆਂ ਚੰਗੀਆਂ ਗਾਂ ਦੇ ਵਿੱਚ, ਦੁੱਧ ਵਾਲੀ ਗਾਂ ਹੈ। ਹੱਥੀਂ ਵੀ ਚੋਲੋਗੇ, ਮਿਲਕਿੰਗ ਮਸ਼ੀਨ ਤਾਂ ਹਰੇਕ ਗਾਂ ਤੇ ਪਾਸ ਆ ਹੀ ਜਾਂਦੀ ਹੈ। ਤੇ ਕੋਸ਼ਿਸ਼ ਵੀ ਇਹ ਕਰਿਆ ਕਰੋ, ਜੇ ਦੋ ਗਾਵਾਂ ਤਾਂ ਚੁਆਈ ਵਾਲੀ ਮਸ਼ੀਨ ਜ਼ਰੂਰ ਲਾ ਲਓ, 2-4 ਕਿਲੋ ਦੁੱਧ ਗਾਵਾਂ ਵੱਧ ਜਾਂਦੀਆਂ।
ਕੁਆਲਿਟੀ ਬਹੁਤ ਆ ਬਾਈ ਵੱਛੀ ਜਾਂ ਨਾੜਾਂ ਨੂੜਾਂ ਦੇਖੋ ਲੇਵੇ ਤੇ ਹਨਾ, ਪੂਰੀਆਂ ਆਰਡਰ ਦੀ ਸ਼ੇਪ ਬਹੁਤ ਚੰਗੀ ਹੈ ਪੂਰਾ।
ਸਹੀ ਹੈ, ਬਿਲਕੁਲ। ਮੈਂ ਤੁਹਾਨੂੰ ਨੇੜੇ ਤੋਂ ਦਿਖਾਊਂਗਾ। ਜੋ ਦੋਸਤੋ ਬਣਾਵਟ ਤੁਸੀਂ ਦੇਖੋ ਇਹਦੇ ਅਡਰ ਦੀ, ਫਿਟਿੰਗ ਵਾਲਾ ਅਡਰ। ਇਹ ਵੀ ਨਹੀਂ ਵੀ ਕਈ ਵਾਰ ਐਂ ਹੁੰਦਾ ਵੀ ਬਹੁਤਾ ਟਾਈਟ ਜਿਹਾ ਹਵਾਨਾ ਹੁੰਦਾ ਵੀ ਜੋ ਪਸ਼ੂ ਬਹਿੰਦਾ ਉਦੋਂ ਦੁੱਧ ਕਿਰਨ ਲੱਗ ਜਾਂਦਾ, ਤਾਂ ਇਦਾਂ ਦੀ ਵੀ ਕੋਈ ਦਿੱਕਤ ਨਹੀਂ ਇਸ ਗਾਂ ਤੇ ਆਊਗੀ। ਮੈਂ ਤੁਹਾਨੂੰ ਇਹਦੇ ਨਾੜਾਂ ਦਿਖਾਊਂਗਾ ਹਵਾਨੇ ਤੇ, ਲੰਬਾਈ ਲੰਬੂਈ ਸੋਹਣੀ ਹੈ ਵੈੜ ਦੀ। ਇਸ ਸਾਈਡ ਤੋਂ ਵੀ ਤੁਸੀਂ ਹਵਾਨਾ ਦੇਖੋਗੇ, ਕਾਫੀ ਚੰਗਾ ਨਾੜਾਂ ਤੁਹਾਨੂੰ ਇੱਥੋਂ ਨਜ਼ਰ ਆਉਣਗੀਆਂ। ਖੜਦੀ ਹੈ ਤਾਂ ਹਵਾਨਾ ਪਛਾਣ ਨੂੰ ਵੀ ਫੁੱਲ ਹੈ। ਇੱਥੋਂ ਫੇਰ ਹਵਾਨਾ ਦੇਖੋ ਤੁਸੀਂ ਤੇ ਇਸ ਸਾਈਡ ਤੇ ਵੀ ਤੁਸੀਂ ਨਾੜਾਂ ਦੇਖੋ ਹਵਾਨੇ ਤੇ।
ਚਾਰੇ ਥਣ ਬਿਲਕੁਲ ਇੱਕੋ ਜਿਹੇ ਹੈ। ਚੰਗੀ ਸੋਹਣੀ ਵੈੜ ਦੋਸਤੋ, 1,10,000 ਰੇਟ ਹੈ। ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਹੈ, ਮਨ ਖੁਸ਼ ਹੋਊਗਾ ਤੁਹਾਡਾ ਇਸ ਵੈੜ ਨੂੰ ਦੇਖ ਕੇ। ਖਰੀਦਣੀ ਤੁਸੀਂ ਆਪਦੀ ਮਰਜ਼ੀ ਨਾਲ ਹੈ, ਪਰ ਆਸ ਹੈ ਵੀ ਤੁਹਾਨੂੰ ਇਹ ਪਸੰਦ ਜ਼ਰੂਰ ਆਊਗੀ। ਸੂਈ ਸਵਾਈ ਵੈੜ ਦਿਖਾਉਣੇ ਆ 2 ਨੰਬਰ ਦੇ ਉੱਤੇ। ਬਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ, ਕੱਲ ਇਹਨੇ ਬੱਚੇ ਨੂੰ ਜਨਮ ਦਿੱਤਾ।
ਠੀਕ ਹੈ।
ਹਾਂਜੀ, ਪਹਿਲੇ ਸੂਏ ਨੇ ਬਾਈ ਜੀ 30 ਕਿਲੋ ਤੋਂ ਬਾਹਰ ਬਾਹਰ ਹੀ ਦੁੱਧ ਦਿੱਤਾ ਹੋਇਆ ਵੈੜ ਨੇ।
ਠੀਕ ਹੈ, ਹਜੇ ਕੱਲ੍ਹ ਹੀ ਸੂਈ ਹੈ ਦੱਸਿਆ ਨਾ।
ਹਾਂਜੀ ਬਾਈ, ਕੱਲ ਹੀ ਸੂਏ ਬਾਈ, 20 ਕਿਲੋ ਤੋਂ ਹੁਣ ਸਟਾਰਟਿੰਗ ਹੋਊਗੀ ਬੋਲੇ ਦੀ। ਹਾਂ, ਕੱਲ ਸ਼ਾਮ ਨੂੰ ਆਪਣੇ ਕੋਲ ਵੈੜ ਆਈ ਹੈ, ਦੋ ਟਾਈਮ ਆਪਾਂ ਚੋਈ ਹੈ, 20 ਕਿਲੋ ਤੋਂ ਬਾਹਰ ਬਾਹਰ ਬੋਲਾ ਹੋਊਗਾ ਹੁਣ ਇਸ ਟਾਈਮ ਵੈੜ।
ਠੀਕ ਹੈ ਬਾਈ, ਕੀ ਰੇਟ ਰਹੂਗਾ ਬਾਈ ਦਾ?
ਰੇਟ ਬਾਈ ਜੀ ਇਹਦਾ 1,25,000 ਰੁਪਏ ਦਾ।
ਤੋਰ ਕੇ ਬਾਈ। ਦੋਸਤੋ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ।
ਸਵੇਰੇ ਬਾਈ ਪ੍ਰੋਪਰ ਖਾਲੀ ਹੋਈ ਹੈ, ਪੂਰੇ ਟਾਈਮ ਤੇ ਵੈੜ ਬਣਦੀ ਹੈ ਫੁੱਲ।
ਓਕੇ, ਸੋ ਸੁਬਾਹ ਬਿਲਕੁਲ ਖਾਲੀ ਕੀਤੀ ਵੀ ਹੈ, ਭਲੂਣ ਹਵਾਨੇ ਤੇ ਹੈ।
ਹਾਂਜੀ, ਥੋੜੀ ਸਪੈਲਿੰਗ ਹਜੇ ਜ਼ਰੂਰ ਹੈਗੀ ਆ ਬਾਈ।
ਸੋ ਇਹ ਤਾਂ ਤਾਜੀ ਸੂਈ ਤੇ ਰਹਿਣੀ ਹੁੰਦੀ ਹੈ, ਭਲੂਣ ਥੋੜੀ ਹਵਾਨੇ ਤੇ ਹੈ। ਇਹਦਾ ਵੀ ਹਵਾਨਾ ਦੂਜੀ ਗਾਂ ਵਾਂਗੂ ਹੀ ਹੈ। ਇਹ ਸੂਈ ਸਵਾਈ ਹੈ, ਜਿਹਨੂੰ ਸੂਇਆ ਪਸ਼ੂ ਪਸੰਦ ਆਉਂਦਾ ਤੇ ਇਹ ਵੀ ਕੁਆਲਿਟੀ ਇਹਦੀ ਵੀ ਉਹਦੇ ਵਾਂਗੂ ਹੀ ਬਹੁਤ ਚੰਗੀ ਹੈ। 1.25 ਲੱਖ ਰੁਪਇਆ ਡਿਮਾਂਡ ਦੋਸਤੋ ਇਹਦੀ ਹੈ। ਥਣ ਇਹਦੇ ਵੀ ਹੱਥੀ ਚੁਆਈ ਵਾਲੇ ਆ। ਭਲੂਣ ਥੋੜੀ ਇੱਕ ਪਾਸੇ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ, ਪਰ ਹਵਾਨਾ ਪੱਧਰ ਹੈ ਬਿਲਕੁਲ, ਕਿਉਂਕਿ ਥਣਾਂ ਦੇ ਸਾਈਜ਼ ਤੋਂ ਪਤਾ ਲੱਗਦਾ ਥਣ ਇੱਕੋ ਜਗ੍ਹਾ ਦੇ ਉੱਤੇ ਬਰਾਬਰ ਦੇ ਸਪੇਸ ਤੇ ਲੱਗੇ ਹੋਏ ਆ। ਬਾਕੀ ਹਵਾਨਾ ਤੁਸੀਂ ਦੇਖ ਲਓ, ਇਹ ਸੁਬਾਹ ਬਾਈ ਕਹਿੰਦਾ ਵੀ ਖਾਲੀ ਕੀਤੀ ਵੀ ਹੈ, ਢਿੱਲਾ ਹਵਾਨਾ ਤੁਹਾਨੂੰ ਦਿਸਦਾ ਹੋਊਗਾ ਜੇ, ਸਪੇਸ ਬਹੁਤ ਪਈ ਹੈ ਹਵਾਨੇ 'ਚ।
ਟਾਈਮ ਤੇ ਵੀਰੇ ਨਾ ਪੂਰੀ ਫਸ ਕੇ ਚੱਲਦੀ ਹੈ ਵੈੜ, ਅੱਗੇ ਪਿੱਛੇ ਫੁੱਲ ਭਰੀ ਹੋਈ ਜਾਂਦੀ ਹੈ।
ਠੀਕ ਹੈ, ਉਹ 1.25 ਲੱਖ ਰੁਪਇਆ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ।
ਹਾਂਜੀ,
ਥਣ ਇਹਦੇ ਵੀ ਹੱਥੀ ਚੁਆਈ ਵਾਲੇ ਆ।
ਬਾਕੀ ਚੁਆਈ ਚੁਈ ਬਹੁਤ ਚੰਗੀ ਲੱਗੀ ਵੈੜ ਨੂੰ ਬਾਈ, ਹੱਥੀਂ ਚੁਆਈ ਜਿਵੇਂ ਮਰਜ਼ੀ ਕਰੀ ਜਾ, ਆਪਾਂ ਕੋਈ ਦਿੱਕਤ ਹੀ ਨਹੀਂ ਆਉਂਦੀ ਇਹਦੀ।
ਓਕੇ, ਸੋ ਇਹ 2 ਨੰਬਰ ਤੇ ਸੀ। 3 ਨੰਬਰ ਤੇ ਤੁਹਾਨੂੰ ਵੱਛੀ ਵਾਲੀ ਵਹਿੜ ਦਿਖਾਉਣਾ ਮੈਂ। ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਵੀਰੇ, ਦੋ ਦੇ ਦੰਦ ਪੂਰੇ ਕਰਕੇ ਨੇ ਚਾਰ ਦੇ ਚੱਕ ਲਿਆ।
ਠੀਕ ਹੈ,
ਹਾਂਜੀ, ਇਹ ਕੱਲ ਸ਼ਾਮ ਨੂੰ ਵੱਛੀ ਸੂਈ ਆ, ਸਵੇਰੇ ਤੋਂ ਜ਼ਿਆਦਾ ਵੈੜ ਖਾਲੀ ਕਰੀ ਹੋਈ ਹੈ ਵੀਰੇ, ਧਾਰਾਂ ਹੀ ਛੱਡੀਆਂ ਸੀਗੀਆਂ।
ਠੀਕ ਹੈ।
ਹਾਂਜੀ ਵੀਰੇ, ਵੱਛੀ ਪਿੱਛੇ ਇਹਦੇ।
ਕੀ ਡਿਮਾਂਡ ਰਹੂਗੀ ਬਾਈ?
ਡਿਮਾਂਡ ਬਾਈ ਜੀ 1,30,000 ਰੁਪਈਆ ਵੱਛੀ ਦਾ।
ਤੋਰ ਗਏ ਇਹਨੂੰ ਵੀ।
ਹਾਂ, ਤੋ ਫੁੱਲ ਸਾਈਜ਼ ਹੈ ਵੀਰੇ, ਵੱਡੀ ਆ ਵੱਛੀ, ਐ ਨਹੀਂ ਕਿ ਵੀ ਕੋਈ ਛੋਟੀ ਆ।
ਦੋਸਤੋ 1,30,000 ਰੇਟ।
ਬਾਕੀ ਬਣੀ ਬਣੀ ਬਹੁਤ ਵਧੀਆ, ਥੋੜੀ ਨਾ ਵੱਛੀ ਜਿਵੇਂ ਖਾਲੀ ਖੁੱਲੀ ਕਰੀ ਕੇਰਾਂ ਦੱਖ ਘੱਟ ਦਿੰਦੀ ਆ।
ਸਹੀ ਹੈ। ਕੁਆਲਿਟੀ ਦੋਸਤੋ ਦਿਸਦੀ ਹੁੰਦੀ ਹੈ, ਫੁੱਲ ਹਾਈਟ ਪੂਰੀ ਉੱਚੀ ਜਿੰਨੀ ਕੁ ਸੋਚ ਸਕਦੇ ਹੋ ਤੁਸੀਂ ਪਹਿਲਣ ਵੈੜ, ਉਸੇ ਹਿਸਾਬ ਤੇ ਹਾਈਟ ਹੈ ਇਹਦੀ। ਫਿਕਸ ਹਵਾਨਾ ਇਹਦਾ ਵੀ, ਥਣਾਂ 'ਚ ਬਿੱਥੀ ਬਹੁਤ ਸੋਹਣੀ। ਵੱਛੀ ਇਹਦੇ ਨਾਲ ਬੜੀ ਚੰਗੀ ਹੈ ਬਾਈ, ਵੱਛੀ ਠਾ ਦਿਓ ਜੀ।
ਹਾਂਜੀ,
ਸੋ ਇਹਦੀ ਵੱਛੀ ਵੀ ਤੁਹਾਨੂੰ ਮੈਂ ਦਿਖਾਊਂਗਾ। ਇਹ 1,30,000 'ਚ ਮਿਲ ਜੂਗੀ। ਕੁਆਲਿਟੀ ਵਾਈਜ਼ ਟੌਪ ਦੀ ਹੈ, ਸੂਈ ਸਵਾਈ ਵੈੜ ਹੈ। ਦੋ ਨਗ ਹੋ ਜਾਣੇ ਹੈ ਜਿਹਨੇ ਗਾਵਾਂ ਦਾ ਕੰਮ ਸ਼ੁਰੂ ਕਰਨਾ ਹੈ। ਵੱਛੀ ਵਾਲੀ ਗਾਂ ਨੂੰ ਪਹਿਲ ਦੇ ਦਿਆ ਕਰੋ, ਹਾਲਾਂਕਿ ਕੁਆਲਿਟੀ ਵੱਛੇ ਵਾਲੀ 'ਚ ਵੀ ਹੁੰਦੀ ਹੈ, ਉਹ ਵੀ ਖਰੀਦ ਸਕਦੇ ਹੋ, ਪਰ ਵੱਛੀ ਵਾਲੀ ਗਾਂ ਦਾ ਫਾਇਦਾ ਹੈ ਵੀ।
ਇਹਨਾਂ ਦੋਨਾਂ ਦਾ ਸੀਮਨ ਰਿਕਾਰਡ ਵੀ ਹੈਗਾ ਬਾਈ, ਆਪਾਂ ਉਹ ਲੈ ਕੇ ਦੇ ਦਿਆਂਗੇ।
ਠੀਕ ਹੈ, ਸੋ ਵੇਖੋ ਵੱਛੀ ਇਹਦੀ, ਸਿਰਫ ਅਜੇ ਇੱਕ ਦਿਨ ਦੀ ਵੱਛੀ ਹੈ।
ਹਾਂਜੀ ਵੀਰ,
ਲੰਬਾਈ ਉਚਾਈ ਦੇਖੋ, ਚੰਗੇ ਬੁੱਲ ਦੀ ਹੋਊਗੀ। ਤੁਸੀਂ ਇਹਨੂੰ ਇੱਥੋਂ ਦੇਖ ਸਕਦੇ ਹੋ, ਛੋਟਾ ਜਿਹਾ ਫੇਸ, ਪਿਓਰ HF ਵੱਛੀ।
ਚੰਗੀ ਸੋਹਣੀ ਗਾਂ ਦੋਸਤੋ, ਜਿਹਨੇ ਸਾਂਭਣੀ ਅਗਲੇ ਸੂਏ 'ਚ ਰਕਮ ਵਧਾ ਕੇ ਵਿਕੂਗੀ। ਦੁੱਧ ਪੀ ਲਓ ਇੱਕ ਸਾਲ, ਬੱਚਾ ਵੀ ਲਾ ਲਓਗੇ। ਇਹ ਤੁਹਾਡੀ ਇੱਕ ਤਰ੍ਹਾਂ ਦੀ FD ਹੈ ਜਿਹੜਾ ਵੀਰ ਖਰੀਦਣਾ ਚਾਹਵੇ।
ਦੁੱਧ ਵੀ ਵੱਛੀ ਬਾਈ ਚੰਗਾ ਦੇ ਦੂਗੀ ਟਾਈਮ ਤੇ ਆ ਕੇ, ਬਹੁਤ ਵੱਛੀ ਨੇ ਬਣਿਆ ਕਰਨਾ ਵੀਰ। ਹੁਣ ਤੱਕ ਖਾਲੀ ਖੁੱਲੀ ਕਰੀ ਖੜੀ ਆ,
ਸੋ ਦੇਖੋ ਅਗਾੜੀ ਚੰਗਾ ਹਵਾਨਾ ਅੱਗੋਂ ਵੀ।
ਅੱਗੇ ਪਿੱਛੇ ਲੇਵਾ ਪੂਰਾ ਵੀਰ ਇਹਦੇ।
ਸੋ ਇਹ ਦੋਸਤੋ 3 ਨੰਬਰ ਤੇ ਸੀ ਪਹਿਲਣ ਵੈੜ। ਇੱਕ ਹੋਰ ਤੁਹਾਨੂੰ ਗਾਂ ਦਿਖਾਉਣੇ ਆ। ਬਾਈ ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ, ਇਹ ਰਾਤ ਹੀ ਸੂਈ ਹੈ ਵੀ।
ਠੀਕ ਹੈ।
ਹਾਂ, ਸਵੇਰੇ ਇਹ ਵੀ ਖਾਲੀ ਹੋਈ ਆ ਬਾਈ, ਬਸ ਥੋੜਾ ਘਣੇ ਕਿਲੋ 2 ਕਿਲੋ ਦੁੱਧ ਹੀ ਹੋਊਗਾ ਥਣਾ ਜਿਹਦੇ ਛੱਡਿਆ ਹੋਇਆ।
ਬੱਚਾ ਇਹਨੇ ਕੀ ਦਿੱਤਾ ਬਾਈ?
ਵੱਛਾ ਦਿੱਤਾ ਵੀਰੇ ਇਹਨੇ।
ਅੱਛਾ, ਇਹਦੀ ਡਿਮਾਂਡ ਕੀ ਰੱਖਦੇ ਹੋ?
ਡਿਮਾਂਡ ਬਾਈ ਜੀ ਇਹ 90,000 ਰੁਪਏ ਦੀ ਦੇ ਦਿਆਂਗੇ ਆਪਾਂ।
ਤੋਰੀ ਬਾਈ। ਸੋ ਦੋਸਤੋ 90,000 ਚ ਜਰਸੀ ਨਸਲ ਦੇ ਸੀਮਨ ਲਵਾ ਲਓਗੇ, ਜਰਸੀ ਦੇ ਬੱਚੇ ਪਾ ਦੂਗੀ। ਜੇ HF ਲਵਾ ਲਓਗੇ ਤਾਂ HF ਦੇ, ਰੈੱਡ ਐਂਡ ਵਾਈਟ HF ਲਵਾਓਗੇ ਤਾਂ ਉਸ ਤਰ੍ਹਾਂ ਦੇ ਲਾਲ ਚਿੱਟੇ ਡੱਬਾਂ ਵਾਲੀਆਂ ਜਿਹਨੂੰ ਪਸੰਦ ਆ ਉਦਾਂ ਦੇ ਬੱਚੇ ਪਾ ਦੂਗੀ। ਫਿਟਿੰਗ ਵਾਲਾ ਹਵਾਨਾ।
ਸੂਣ ਮੌਕੇ ਭਰੀ ਬਹੁਤ ਸੀ ਬਾਈ, ਅੱਗੇ ਪਿੱਛੇ ਫੁੱਲ ਸੀ, ਹੁਣ ਤਾਂ ਜਮਾਂ ਖਾਲੀ ਕਰੀ ਹੋਈ ਹੈ ਨਾ, ਗਰਮੀ ਕਰਕੇ ਛੱਡ ਨਹੀਂ ਸਕਦੇ ਵੀਰ ਹਨਾ ਉਸ ਤਰ੍ਹਾਂ।
ਸੋ ਬੌਲੇ ਤੋਂ ਖਾਲੀ, ਕਿਉਂਕਿ ਬੌਲਾ ਗਰਮ ਹੁੰਦਾ ਤੇ ਹਵਾਨੇ 'ਚ ਬਹੁਤਾ ਚਿਰ ਰੋਕ ਨਹੀਂ ਸਕਦੇ ਹੁੰਦੇ।
ਹਾਂ, ਜ਼ਿਆਦਾ ਨਹੀਂ ਵੀਰੇ, ਬਸ ਕਿਲੋ 1.5 ਕਿਲੋ ਦੁੱਧ ਦੀ 2 ਕਿਲੋ ਛੱਡਿਆ ਹੋਊਗਾ ਸਵੇਰੇ ਥਣਾਂ 'ਚ।
ਅੱਛਾ।
ਹਾਂਜੀ ਵੀਰੇ, ਕਿਉਂਕਿ ਗਰਮੀਆਂ ਨੇ ਵੀਰੇ ਉਨੀ ਸੜੀ ਜਾਂਦੀ ਹੈਗਾ।
ਚੰਗਾ ਥਣ ਇਹਦਾ ਵੀ, ਹੱਥੀਂ ਚਵਾਈ ਵਾਲਾ, ਘਰੇ ਦੁੱਧ ਚੋਣ ਨੂੰ ਸੋਹਣੀ ਗਾਂ ਦੱਸੋ। ਰੰਗ ਵੀ ਸੋਹਣਾ ਲੱਗੂਗਾ, ਬਾਕੀ ਢਾਂਚਾ ਚੰਗਾ, ਘੱਟ ਸੰਭਾਲ ਹੈ ਤਾਂ ਗਰਮੀ ਵੀ ਘੱਟ ਮਨਾਊਗੀ। ਪੱਖੇ ਸਾਡੇ ਬੰਦ ਆ, ਵੈਸੇ ਨਾਰਮਲ ਖੜੀਆਂ ਹੁਣ ਵੀ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ। ਇਹਦੇ ਨਾਲ ਇੱਕ ਥੋੜੀ ਕੱਚੀ ਵਹਿੜ ਹੈ, ਪਰ ਦਿਖਾ ਦਿੰਨੇ ਅੱਜ ਇਸ ਵੀਡੀਓ 'ਚ। ਕਿੰਨਵਾਂ ਸੂਆ ਸੂੰਦੀ ਬਾਈ?
ਇਹ ਦੂਜਾ ਸੂਆ ਸੂਗੀ ਵੀਰੇ।
ਟਾਈਮ ਕਿੰਨਾ ਲੱਗੂ ਹਜੇ?
ਇਹਦੇ 24 ਤਰੀਕ ਨੂੰ ਦਿਨ ਪੂਰੇ ਆ ਵੀਰੇ ਹਜੇ।
24 ਨੂੰ।
ਹਾਂਜੀ,
ਹਜੇ ਅੱਜ 8 ਤਰੀਕ ਹੈ, 16 ਦਿਨ ਪਏ ਆ।
16 ਦਿਨ ਪਏ ਆ ਬਾਈ ਜੀ ਇਹਦੇ।
ਕੀ ਡਿਮਾਂਡ ਰਹੂ ਅੱਜ ਦੇ ਹਿਸਾਬ ਤੇ?
ਬਾਈ ਜੀ 1,35,000 ਰੁਪਏ ਵੈੜ ਦੀ ਡਿਮਾਂਡ ਆ।
ਠੀਕ ਹੈ, ਠੀਕ ਹੈ,
ਪਹਿਲੇ ਸੂਏ ਬਾਈ ਜੀ 32-33 ਕਿਲੋ ਵੈੜ ਨੇ ਦੁੱਧ ਦਿੱਤਾ ਹੋਇਆ, ਜੈਨੂਅਨ ਜਿਹੜਾ ਦਿੱਤਾ।
ਠੀਕ ਹੈ।
ਹਾਂਜੀ ਵੀਰ, ਤਿਆਰੀ ਤੁਰੀ ਵੈੜ ਨੇ ਬਹੁਤ ਚੰਗੀ ਕਰਨੀ ਆ ਹਜੇ।
ਤੋਰੀ ਵੀਰੇ ਨੂੰ।
ਦੇਖੋ ਜਿਵੇਂ ਉੱਤੋਂ ਚੜਾਈ ਚੜੂਈ ਬਾਈ, ਅਡਰ ਦੀ ਪਰੂਖ ਬਥੇਰੀ ਆ ਹਨਾ।
ਸੋ ਦੇਖ ਸਕਦੇ ਹੋ ਦੋਸਤੋ, ਫੁੱਲ ਤਿਆਰ ਹੋਣੀ ਹੈ, 15-16 ਦਿਨ ਹਜੇ ਇਹਦੇ ਬਾਕੀ ਹੈ। ਚੜਾਈ ਨੋਟ ਕਰ ਲਿਓ, ਕਾਫੀ ਚੰਗੀ ਹੈ, ਬਾਕੀ ਮਜ਼ਬੂਤ ਹੈ, ਲੰਬਾਈ ਲੰਬੂਈ ਸੋਹਣੀ ਹੈ। ਲਿਆ ਵੀਰੇ ਵਾਪਸ। ਸੋ 1,35,000 ਇਹਦਾ ਰੇਟ। ਨਗ ਦੋਸਤੋ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ 5 ਦਿਖਾਏ ਆ। 90,000 ਤੋਂ ਭਾਅ ਸ਼ੁਰੂ ਹੈ, 1.35 ਲਾਸਟ ਰੇਟ ਹੈ। ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦ ਲਿਓ, ਪਰ ਮੇਰੇ ਖਿਆਲ 'ਚ ਇਸ ਵੀਡੀਓ 'ਚ ਹਰੇਕ ਰੇਟ ਹੈ ਤੇ ਇਹ ਨਹੀਂ ਵੀ ਰੇਟ ਘੱਟ ਹੈ। ਜਿਵੇਂ ਹੁਣ ਇਹ 90,000 ਹੈ ਤਾਂ ਦੂਜੀਆਂ ਗਾਵਾਂ ਨਾਲੋਂ ਕੋਈ ਕਮੀ ਹੋਊਗੀ, 19-21 ਦੁੱਧ ਦਾ ਫਰਕ ਰਹਿਣਾ ਹੀ ਰਹਿਣਾ, ਪਰ ਢਾਂਚੇ ਵੱਲੋਂ ਇਹ ਵੀ ਦੂਜੀਆਂ ਨੂੰ ਟੱਕਰ ਦਿੰਦੀ ਹੈ। 90,000 'ਚ ਮਿਲ ਜੂਗੀ। ਇਹਦੇ ਨਾਲ ਵੈੜ 1,30,000 'ਚ ਨਾਲ ਬੱਚਾ ਵੱਛੀ ਆ ਜਾਣੀ ਹੈ, ਦੋ ਨਗ ਹੋ ਜਾਣਗੇ ਜਿਹੜਾ ਭਰਾ ਖਰੀਦਦਾ। ਇਹ ਤੋਂ ਇਲਾਵਾ ਇੱਧਰ ਵੈੜ ਦੁੱਧ ਨੂੰ ਵੀ ਸੋਹਣੀ ਰਹੂਗੀ, ਬਰੀਡਿੰਗ ਵਾਸਤੇ ਬੱਚੇ ਲੈਣੇ ਆ ਟੌਪ ਦੇ ਹੀ ਪਾਊਗੀ, ਚਮਕ ਜਿਹੜੀ ਉਹ ਸਕਿਨ ਦੇ ਵਿੱਚ ਬਹੁਤ ਸੋਹਣੀ ਹੈ। ਰੇਟ ਇਹਦਾ 1.25 ਲੱਖ ਰੁਪਇਆ ਹੈ। ਤੇ ਇੱਧਰ ਜਿਹਨੇ ਘੱਟ ਪੈਸੇ ਥੋੜ੍ਹੇ ਬਹੁਤੇ ਲਾਉਣੇ ਆ ਤਾਂ ਉਹਦੇ ਵਾਸਤੇ ਇੱਕ ਬਹੁਤ ਸੋਹਣੀ ਗਾਂ, 1,10,000 ਭਾਅ ਬਾਈ ਨੇ ਰੱਖਿਆ। ਪਸੰਦ ਤੁਹਾਨੂੰ ਆ ਜਾਣੀ ਹੈ, ਜ਼ਰੂਰ ਆ ਕੇ ਦੇਖਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।